ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪਵਿੱਤਰ ਸਥਾਨ, ਧੰਨ ਧੰਨ ਗੁਰੂ ਨਾਨਕ ਦੇਵ ਜੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਥੇਹ ਸਾਹਿਬ, ਪਹਿਲੀ ਪਾਤਸ਼ਾਹੀ। ਇੱਥੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਤ ਦਿਨ ਸੰਗਤਾਂ ਦਾ ਉਧਾਰ ਕੀਤਾ ਅਤੇ ਜਿਨ੍ਹਾਂ ਸੰਗਤਾਂ ਦੇ ਬੱਚਾ ਨਹੀਂ ਹੁੰਦਾ ਸੋ ਬੱਚੇ ਦੀ ਪ੍ਰਾਪਤੀ ਹੁੰਦੀ ਹੈ। ਜੋ ਵੀ ਮਨ ਚਾਹੇ ਫਲ ਪਾਉਂਦੀਆਂ ਨੇ ਸੰਗਤਾਂ। ਤੇ ਬਾਹਰ ਕਰੀਰ ਦਾ ਦਰਖਤ ਹੈ, ਉਹ ਵੀ ਸਤਿਗੁਰੂ ਗੁਰੂ ਨਾਨਕ ਦੇਵ ਜੀ ਦੇ ਸਥਾਨਾਂ ਤੇ ਮਹਾਰਾਜ ਪਾਤਸ਼ਾਹ ਜੀ ਨੇ ਉੱਥੇ ਵੀ ਭਗਤੀ ਕੀਤੀ ਹੈ ਬੈਠ ਕੇ। ਸੋ ਸੰਗਤਾਂ ਜੋ ਵੀ ਆਉਂਦੀਆਂ ਨੇ ਇੱਥੇ ਮਨ ਚਾਹੇ ਫਲ ਪ੍ਰਾਪਤ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਸਾਡੇ ਨਾਲ ਇਸ ਪਵਿੱਤਰ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੇ, ਭਾਈ ਸਾਹਿਬ ਭਾਈ ਬਹਾਦਰ ਸਿੰਘ ਜੀ। ਇਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ। ਅਸੀਂ ਇਹਨਾਂ ਨੂੰ ਕਿਹਾ ਕਿ ਆਪ ਜੀ ਇਤਿਹਾਸ ਸਾਂਝਾ ਕਰੋ, ਕਿਉਂਕਿ ਅਸੀਂ ਅਸੀਂ ਇਸ ਏਰੀਏ ਦੇ ਵਿੱਚ ਇਸ ਸਥਾਨ 'ਤੇ ਪਹਿਲੀ ਵਾਰੀ ਆਏ ਹਾਂ, ਕਿਉਂਕਿ ਇਸ ਸਥਾਨ ਦਾ ਕਿਸੇ ਨੂੰ ਪਤਾ ਨਹੀਂ ਸੀ। ਅਸੀਂ ਖੁਦ ਬਹੁਤ ਜ਼ਿਆਦਾ ਜਗ੍ਹਾ 'ਤੇ ਜਾ ਕੇ ਇਸ ਸਥਾਨਾਂ ਦੀ ਆਪ ਜੀ ਨੂੰ ਪਤਾ ਦਰਸ਼ਨ ਕਰਵਾਉਣੇ ਆ, ਪਰ ਇਸ ਸਥਾਨ ਬਾਰੇ ਸਾਨੂੰ ਪਤਾ ਲੱਗਿਆ ਤੇ ਅਸੀਂ ਆਏ ਹਾਂ। ਬਾਬਾ ਜੀ ਨੇ ਜਿੰਨੀ ਜਾਣਕਾਰੀ ਭਾਈ ਸਾਹਿਬ ਜੀ ਨੇ ਦਿੱਤੀ, ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਇੱਥੇ ਮੱਸਿਆ ਦਾ ਦਿਹਾੜਾ ਲੱਗਦਾ, ਭਾਈ ਸਾਹਿਬ ਮੱਸਿਆ ਦਾ ਦਿਹਾੜਾ ਲੱਗਦਾ ਜੀ, ਮੱਸਿਆ ਦਾ ਦਿਹਾੜਾ ਲੱਗਦਾ ਜੀ।
ਮੱਸੇ ਜਿਹੜਾ ਬਸ ਹੈ ਜੀ।
ਇੱਥੇ ਸੰਗਤਾਂ ਆਉਂਦੀਆਂ ਨੇ ਤੇ ਫਿਰ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਜਦੋਂ ਆਪ ਜੀ ਫਤਿਹਗੜ੍ਹ ਸਾਹਿਬ ਦਰਸ਼ਨ ਕਰਨ ਜਾਂਦੇ ਹੋ ਸੰਗਤ ਜੀ, ਜ਼ਰੂਰ ਇਸ ਸਥਾਨ 'ਤੇ ਦਰਸ਼ਨ ਕਰਕੇ ਜਾਇਓ, ਇਸ ਸਥਾਨ 'ਤੇ ਮੱਥਾ ਟੇਕਿਓ, ਗੁਰੂ ਨਾਨਕ ਸਾਹਿਬ ਜੀ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਬਹੁਤ ਧੰਨਵਾਦ।
ਚਸ਼ਮਾ ਏ, ਤੂੰ ਰੋਸ਼ਨੀਆਂ ਦੀ ਰੇਖਾ ਏ।
ਗੁਰਦੁਆਰਾ ਸ਼੍ਰੀ ਥੇਹ ਸਾਹਿਬ, ਪਿੰਡ ਈਸਰਹੇਲ, ਈਸਰਹੇਲ ਪਿੰਡ ਪੈਂਦਾ ਜੀ ਇਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੇ ਇੱਥੋਂ ਦਾ ਜੋ ਇਤਿਹਾਸ ਹੈ ਉਹ ਸਾਹਮਣੇ ਸਾਡੇ ਲਿਖਿਆ ਹੋਇਆ ਜੀ। ਇਸ ਪਵਿੱਤਰ ਥੇਹ ਸਾਹਿਬ ਤੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਬਿਰਾਜੇ ਸਨ ਅਤੇ ਸੱਤ ਦਿਨ ਤੱਕ ਠਹਿਰੇ ਸਨ। ਇਤਿਹਾਸ ਅਨੁਸਾਰ ਉੱਥੇ ਥੇਹ ਦੇ ਉੱਪਰ ਬੜੇ ਗੁਰੂ ਨਾਨਕ ਨਿਰੰਕਾਰੀ ਚਰਨ ਪਾਏ ਸੱਤ ਦਿਨ ਰਹੇ। ਇਸ ਥੇਹ ਉੱਪਰ ਪਵਿੱਤਰ ਕਰੀਰ ਦਾ ਬੂਟਾ ਅੱਜ ਵੀ ਮੌਜੂਦ ਹੈ, ਜਿਸ ਨੂੰ ਅਗਿਆਨਤਾ ਵਸ ਬਾਰ-ਬਾਰ ਜੜ੍ਹੋਂ ਪੁੱਟਣ ਉਪਰੰਤ ਵੀ ਇਹ ਬੂਟਾ ਮੁੜ ਫੁੱਟ ਆਉਂਦਾ ਸੀ ਅਤੇ ਹਰਿਆ ਭਰਿਆ ਹੋ ਜਾਂਦਾ ਸੀ। ਇੱਥੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਹਨ ਅਤੇ ਜੋ ਵੀ ਮਾਈ ਭਾਈ ਸੱਚੇ ਦਿਲੋਂ ਅਰਦਾਸ ਕਰਦਾ ਹੈ, ਗੁਰੂ ਸਾਹਿਬ ਉਸ ਦੀ ਅਰਦਾਸ ਪੂਰੀ ਕਰਦੇ ਹਨ। ਸੰਗਤ ਜੀ, ਇਹੀ ਉਹ ਪਵਿੱਤਰ ਕਰੀਰ ਹੈ ਜੀ ਜਿਹੜਾ ਇਤਿਹਾਸ ਇਸ ਸਥਾਨ ਦੇ ਨਾਲ ਜੁੜਿਆ ਹੋਇਆ। ਪਹਿਲੀ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਆਏ ਸਨ, ਇੱਥੇ ਉਹਨਾਂ ਨੇ ਸਮਾਂ ਬਿਤਾਇਆ ਸੀਗਾ। ਇਹ ਕਰੀਰ ਨੂੰ ਸੰਗਤ ਵੱਲੋਂ ਪੁੱਟ ਦਿੱਤਾ ਜਾਂਦਾ ਸੀਗਾ ਜੀ, ਜੜ੍ਹ ਤੋਂ ਪੁੱਟ ਦਿੰਦੇ ਸੀ, ਪਰ ਇਹ ਫਿਰ ਹਰੀ ਹੋ ਜਾਂਦੀ ਸੀ ਲੱਗਣ ਤੋਂ ਬਾਅਦ। ਫਿਰ ਇੱਥੋਂ ਦੇ ਜੋ ਇਤਿਹਾਸ ਦਾ ਪਤਾ ਲੱਗਿਆ, ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ। ਇੱਥੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਇੱਥੇ ਸਥਾਨ ਨੂੰ ਜੋ ਬਣਾਇਆ ਗਿਆ, ਬਹੁਤ ਸੁੰਦਰ ਸਥਾਨ ਹੈ। ਤੇ ਜੋ ਆਪ ਜੀ ਨੂੰ ਸਾਰਾ ਇਤਿਹਾਸ ਦੱਸਿਆ ਗਿਆ ਕਰੀਰ ਦਾ, ਜੋ ਇੱਥੋਂ ਗੁਰੂ ਨਾਨਕ ਸਾਹਿਬ ਦੇ ਆਉਣ ਦਾ, ਇਹ ਉਹ ਕਰੀਰ ਹੈ ਜੀ। ਵੈਸੇ ਇੱਥੇ ਬਹੁਤ ਵੱਡੀ ਜਗ੍ਹਾ ਹੈ ਜੀ, ਗੁਰਦੁਆਰਾ ਸਾਹਿਬ ਦੀ ਵੀ ਨਾਲ ਵੀ ਇੱਥੇ ਪਾਰਕ ਬਣੀ ਹੋਈ ਹੈ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੀ, ਤੇ ਪਰ ਇਹ ਉਹ ਪਵਿੱਤਰ ਕਰੀਰ ਹੈ ਜੀ ਜਿਹੜਾ ਇਹਦੇ ਨਾਲ ਇਤਿਹਾਸ ਜੁੜਿਆ ਹੋਇਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਜੀ, ਹੈਰਾਨੀ ਵੀ ਸਾਨੂੰ ਹੋਈ ਹੈ ਤੇ ਥੋੜ੍ਹਾ ਅਫਸੋਸ ਵੀ ਕਹਿ ਲਓ ਸਾਨੂੰ ਹੋਇਆ ਕਿ ਐਡਾ ਵੱਡਾ ਸਥਾਨ ਗੁਪਤ ਕਿੱਦਾਂ ਰਹਿ ਗਿਆ ਜੀ। ਪਹਿਲੇ ਪਾਤਸ਼ਾਹੀ ਦਾ ਐਡਾ ਵੱਡਾ ਸਥਾਨ ਹੈ ਜੀ, ਔਰ ਇਹਦਾ ਨੈੱਟ ਤੇ ਕਿਤੇ ਵੀ ਜ਼ਿਕਰ ਨਹੀਂ ਹੈਗਾ ਜੀ, ਕੋਈ ਵੀਡੀਓ ਨਹੀਂ, ਕੋਈ ਫੋਟੋ ਨਹੀਂ, ਸਾਨੂੰ ਕੁਛ ਵੀ ਨਹੀਂ ਮਿਲਿਆ ਜੀ।
ਸਰਬੱਤ ਦਾ ਭਲਾ ਸਿਖਾਇਆ ਤੂੰ।
ਸੰਗਤ ਜੀ, ਆਪ ਜੀ ਨੇ ਇਸ ਸਥਾਨ ਦੇ ਦਰਸ਼ਨ ਕੀਤੇ ਹਨ, ਸਾਰਾ ਆਪ ਜੀ ਇਤਿਹਾਸ ਵੀ ਦੱਸਿਆ ਗਿਆ। ਸਾਨੂੰ ਬੜੀ ਹੈਰਾਨੀ ਇਸ ਗੱਲ ਦੀ ਹੈ ਕਿ ਐਡਾ ਵੱਡਾ ਸਥਾਨ ਕਿੱਦਾਂ ਗੁਪਤ ਰਿਹਾ। ਹੈਰਾਨੀ ਕਿਸ ਗੱਲ ਤੋਂ ਕਿ ਇਹ ਸਥਾਨ ਮੋਹਾਲੀ ਤੋਂ ਜਦੋਂ ਅਸੀਂ ਫਤਿਹਗੜ੍ਹ ਸਾਹਿਬ ਸਰਹੰਦ ਨੂੰ ਜਾਂਦੇ ਹਾਂ, ਉਹਦੇ ਰਸਤੇ ਦੇ ਵਿੱਚ ਆਉਂਦਾ ਫਤਿਹਗੜ੍ਹ ਸਾਹਿਬ ਤੋਂ ਦਸ ਕਿਲੋਮੀਟਰ ਪਹਿਲਾਂ। ਔਰ ਫਤਿਹਗੜ੍ਹ ਸਾਹਿਬ ਬਾਰੇ ਕਿਸ ਨੂੰ ਨਹੀਂ ਪਤਾ, ਸਭ ਨੂੰ ਪਤਾ ਜੀ। ਹਰ ਸਾਲ ਕਿੰਨਾ ਵੱਡਾ ਜਿਹੜਾ ਆਪਣਾ ਸ਼ਹੀਦੀ ਦਿਹਾੜੇ ਮਨਾਏ ਜਾਂਦੇ, ਉੱਥੇ ਕਿੰਨੇ ਜ਼ਿਆਦਾ ਲੰਗਰ ਲੱਗਦੇ ਜੀ। ਮੋਹਾਲੀ ਤੋਂ ਲੈ ਕੇ ਤੇ ਫਤਿਹਗੜ੍ਹ ਸਾਹਿਬ ਹਜ਼ਾਰਾਂ ਦੇ ਹਿਸਾਬ ਨਾਲ ਲੰਗਰ ਹੁੰਦੇ ਆ ਤੇ ਲੱਖਾਂ ਦੇ ਹਿਸਾਬ ਨਾਲ ਸੰਗਤ ਹੁੰਦੀ ਹੈ, ਲੱਖਾਂ ਕਰੋੜਾਂ ਦੇ ਹਿਸਾਬ ਨਾਲ ਸੰਗਤ ਲੰਘਦੀ ਹੈ, ਇੱਥੋਂ ਵਹੀਕਲ ਲੰਘਦੇ ਨੇ। ਔਰ ਇਹ ਦਸ ਕਿਲੋਮੀਟਰ ਪਹਿਲਾਂ ਖੱਬੇ ਹੱਥ ਨੂੰ ਰੋਡ ਉਤਰਦੀ ਹੈ, ਉੱਥੋਂ ਕਿਲੋ ਡੇਢ ਕਿਲੋਮੀਟਰ ਤੇ ਇਹ ਅਸਥਾਨ ਸੁਸ਼ੋਭਿਤ ਹੈ ਜੋ ਪਿੰਡ ਦੇ ਬਾਹਰ-ਬਾਹਰ। ਤਾਂ ਵੱਡੀ ਗੱਲ ਇਹ ਹੈ ਕਿ ਦੇਖੋ, ਪਹਿਲੀ ਪਾਤਸ਼ਾਹੀ ਦਾ ਸਥਾਨ ਹੋਵੇ, ਲੱਖਾਂ ਕਰੋੜਾਂ ਸੰਗਤ ਇੱਥੋਂ ਲੰਘਦੀ ਹੈ, ਹਰ ਸਾਲ ਕਿੰਨਾ ਵੱਡਾ ਇੱਥੇ ਜੋੜ ਮੇਲਾ, ਜੋ ਸ਼ਹੀਦੀ ਜੋੜ ਮੇਲਾ ਆਪਣਾ ਲੱਗਦਾ। ਇਸ ਸਥਾਨ ਬਾਰੇ ਕਿਸੇ ਵੀ ਨੂੰ ਨਹੀਂ ਪਤਾ, ਅੱਜ ਤੱਕ ਕਿਸੇ ਨੇ ਕੋਈ ਫੋਟੋ ਨਹੀਂ ਪਾਈ, ਕਿਸੇ ਨੇ ਇਤਿਹਾਸ ਜਿਹੜਾ ਹੈ ਸ਼ੇਅਰ ਨਹੀਂ ਕੀਤਾ। ਅਸੀਂ ਕਰਮਾਂ ਵਾਲੇ ਆਪਦੇ ਆਪ ਨੂੰ ਸਮਝਦੇ ਹਾਂ ਕਿ ਅਸੀਂ ਇਹ ਇਤਿਹਾਸ ਸਿੱਖ ਸੰਗਤ ਨਾਲ, ਸਿੱਖ ਸੰਗਤ ਦੇ ਸਾਹਮਣੇ ਰੱਖ ਰਹੇ ਹਾਂ ਤੇ ਉਮੀਦ ਕਰਦੇ ਹਾਂ ਕਿ ਸੰਗਤ ਵੱਧ ਤੋਂ ਵੱਧ ਇਸ ਸਥਾਨ ਦੇ ਦਰਸ਼ਨ ਕਰਨਗੇ, ਉਸ ਪਵਿੱਤਰ ਕਰੀਰ ਸਾਹਿਬ ਦੇ ਦਰਸ਼ਨ ਕਰਨਗੇ, ਅਸਥਾਨ ਦੇ ਦਰਸ਼ਨ ਕਰਨਗੇ। ਪ੍ਰਬੰਧ ਬਹੁਤ ਸੋਹਣਾ ਹੈ ਜੀ, ਬਹੁਤ ਸਾਫ਼ ਸਫਾਈ ਰੱਖੀ ਜਾਂਦੀ ਹੈ। ਜਿੰਨੀ ਪਾਰਕ ਬਣੀ ਹੈ ਉੱਧਰ, ਵੱਡੀ ਪਾਰਕ ਆਪ ਜੀ ਨੂੰ ਦਿਖਾਈ ਹੈ ਜਾਂ ਛੋਟੀਆਂ ਪਾਰਕਾਂ ਜਾਂ ਨਾਲ ਵੀ ਜਿਹੜੀ ਜਗ੍ਹਾ ਹੈਗੀ ਆ, ਸਭ ਨੂੰ ਬੜੀ ਸਾਂਭ ਸੰਭਾਲ ਨਾਲ ਰੱਖਿਆ ਜਾਂਦਾ। ਕਾਰ ਸੇਵਾ ਦੇ ਅੰਡਰ ਦੇ ਵਿੱਚ ਜਿਹੜੀ ਸੇਵਾ ਚੱਲਦੀ ਹੈ। ਤੇ ਪਰ ਸਾਰੀਆਂ ਸੰਗਤ ਨੂੰ ਇਹੀ ਬੇਨਤੀ ਹੈ ਕਿ ਸਾਨੂੰ ਲੋੜ ਹੈ ਕਿ ਅਸੀਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਅਸੀਂ ਖੁਦ ਸਿੱਖ ਇਤਿਹਾਸ ਤੋਂ ਵੀ ਜਾਣੂ ਹੋਈਏ, ਉੱਥੋਂ ਦੇ ਗੁਰ ਅਸਥਾਨਾਂ ਤੋਂ ਵੀ। ਤੇ ਅਖੀਰ ਦੇ ਵਿੱਚ ਸੰਗਤ ਜੀ ਇਹੀ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਫਤਿਹਗੜ੍ਹ ਸਾਹਿਬ ਹਰ ਸਾਲ ਦਰਸ਼ਨ ਕਰਨ ਆਓ, ਇਸ ਸਥਾਨ ਤੇ ਜ਼ਰੂਰ ਦਰਸ਼ਨ ਕਰਕੇ ਜਾਇਓ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਜੀ ਦਾ ਸਥਾਨ ਹੈ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ। ਤੇ ਅਗਲੀ ਅੱਗੇ ਵੀ ਤੁਹਾਡੇ ਲਈ ਇਸੇ ਤਰ੍ਹਾਂ ਜਿਹੜੀ ਸੀਰੀਜ਼ ਚੱਲ ਰਹੀ ਹੈ ਸਾਡੀ, ਇਸੇ ਤਰ੍ਹਾਂ ਇਹਦੇ ਅੰਡਰ ਹੀ, ਇਹਦੇ ਤਹਿਤ ਹੀ ਹੋਰ ਤੁਹਾਨੂੰ ਜਿਹੜੀਆਂ ਹੈਗੀਆਂ ਗੁਰਸਥਾਨਾਂ ਦੇ ਦਰਸ਼ਨ ਕਰਵਾਏ ਜਾਣਗੇ। ਤੇ ਸਾਡੇ ਚੈਨਲ ਨਾਲ ਜੁੜੇ ਰਹੋ ਤੇ ਪਿਆਰ ਦਿੰਦੇ ਰਹੋ, ਅਸੀਸਾਂ ਬਖਸ਼ਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।